ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪਿਆਰੀ ਸਾਧ ਸੰਗਤ ਜੀ, ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਉੱਤੇ ਸਵਾਗਤ ਹੈ। ਆਸ ਕਰਦੇ ਹਾਂ ਕਿ ਤੁਸੀਂ ਆਪਣੇ ਘਰ ਪਰਿਵਾਰ ਵਿੱਚ ਵਧੀਆ ਹੋਵੋਗੇ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਉਹ ਕਿਹੜੀਆਂ ਦੋ ਪੰਕਤੀਆਂ ਨੇ ਜਿਨ੍ਹਾਂ ਦਾ ਜਾਪ ਕਰਕੇ ਅਸੀਂ ਆਪਣੇ ਘਰ ਪਰਿਵਾਰ ਵਿੱਚ, ਕਾਰੋਬਾਰ ਵਿੱਚ ਵਾਧਾ ਕਰ ਸਕਦੇ ਹਾਂ, ਖੁਸ਼ੀਆਂ ਲਿਆ ਸਕਦੇ ਹਾਂ। ਸਾਡਾ ਕੰਮ ਬਹੁਤ ਹੀ ਤੇਜ਼ੀ ਨਾਲ ਚੱਲੇਗਾ। ਵਾਹਿਗੁਰੂ ਦੀ ਕਿਰਪਾ ਸਦਕਾ ਅਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਾਂਗੇ। ਸੰਗਤ ਜੀ, ਵੀਡੀਓ ਸ਼ੁਰੂ ਕਰਨੇ ਤੋਂ ਪਹਿਲਾਂ ਮੇਰੀ ਬੇਨਤੀ ਹੈ ਕਿ ਅਸੀਂ ਜੋ ਵੀ ਪੰਕਤੀਆਂ ਦਾ ਜਾਪ ਕਰਦੇ ਹਾਂ, ਇਹਨਾਂ ਪੰਕਤੀਆਂ ਦਾ ਜਾਪ ਅਸੀਂ ਦਿਨ 'ਚ ਟਾਈਮ ਕੱਢ ਕੇ ਕਿਸੇ ਵੀ ਟਾਈਮ ਕਰ ਸਕਦੇ ਹਾਂ। ਪਰ ਜੇਕਰ ਤੁਸੀਂ ਸਿਰਫ ਪੰਕਤੀਆਂ ਕਰਦੇ ਹੋ, ਨਿਤਨੇਮ ਕਰਨਾ ਛੱਡ ਦਿੰਦੇ ਹੋ, ਤਾਂ ਤੁਹਾਨੂੰ ਇਸ ਦਾ ਕੋਈ ਫਲ ਨਹੀਂ ਮਿਲੇਗਾ। ਭਾਵ ਕਿ ਕਈ ਲੋਕ ਵੀਡੀਓ ਦੇਖ ਕੇ ਨਿਤਨੇਮ ਛੱਡ ਕੇ ਸਿਰਫ ਦੋ ਪੰਕਤੀਆਂ ਕਰਨ ਲੱਗ ਜਾਂਦੇ ਨੇ। ਇੱਦਾਂ ਨਹੀਂ ਕਰਨਾ ਚਾਹੀਦਾ ਸਾਧ ਸੰਗਤ ਜੀ। ਜੇਕਰ ਤੁਸੀਂ ਵਾਹਿਗੁਰੂ ਦੀ ਕਿਰਪਾ ਪਾਉਣਾ ਚਾਹੁੰਦੇ ਹੋ ਤਾਂ ਗੁਰਬਾਣੀ ਵੱਧ ਤੋਂ ਵੱਧ ਜਦੋਂ ਵੀ ਤੁਹਾਡਾ ਟਾਈਮ ਲੱਗੇ ਉਸ ਵੇਲੇ ਜਾਪ ਕਰੋ। ਕਿਉਂਕਿ ਸੰਗਤ ਜੀ, ਕਈ ਵਾਰੀ ਇੱਦਾਂ ਹੁੰਦਾ ਹੈ ਕਿ ਅਸੀਂ ਕੁਛ ਪੰਕਤੀਆਂ ਕਰ ਲੈਂਦੇ ਹਾਂ ਪਰ ਪੂਰਾ ਪਾਠ ਛੱਡ ਦਿੰਦੇ ਹਾਂ। ਇਸ ਨਾਲ ਕੀ ਹੋਵੇਗਾ ਕਿ ਅਸੀਂ ਗੁਰਬਾਣੀ ਤੋਂ ਦੂਰ ਹੋ ਜਾਂਗੇ, ਆਪਣੇ ਗੁਰੂ ਤੋਂ ਦੂਰ ਹੋ ਜਾਂਗੇ। ਸਿਰਫ ਸਾਡੇ ਮਨ ਵਿੱਚ ਇਹੀ ਵਿਚਾਰ ਰਹਿ ਜਾਏਗਾ ਕਿ ਦੋ ਪੰਕਤੀਆਂ ਕਰਨ ਨਾਲ ਤਾਂ ਸਾਡਾ ਕੰਮ ਬਣ ਜਾਵੇਗਾ। ਪਰ ਨਹੀਂ ਸੰਗਤ ਜੀ, ਉਸ ਵਾਹਿਗੁਰੂ ਅਕਾਲ ਪੁਰਖ ਦਾ ਨਿਤਨੇਮ ਸਾਨੂੰ ਕਦੇ ਵੀ ਨਹੀਂ ਵਿਸਾਰਨਾ ਚਾਹੀਦਾ, ਕਦੇ ਨਹੀਂ ਛੱਡਣਾ ਚਾਹੀਦਾ। ਅਤੇ ਦੂਜੀ ਗੱਲ ਹੈ, ਜਦੋਂ ਵੀ ਸਾਡੇ ਕੋਈ ਘਰਾਂ ਕੁਛ ਵੀ ਮੰਗਣ ਆਉਂਦਾ ਹੈ, ਭਾਵ ਕਿ ਕੋਈ ਗਰੀਬ ਬੰਦਾ ਜਦੋਂ ਸਾਡੇ ਘਰਾਂ ਕੋਈ ਕੁਛ ਵੀ ਮੰਗਣ ਆਉਂਦਾ ਹੈ, ਕਿ ਚਾਹੇ ਉਸਨੂੰ ਪੈਸੇ ਦੀ ਲੋੜ ਹੈ, ਚਾਹੇ ਉਸਨੂੰ ਕਿਸੇ ਚੀਜ਼ ਦੀ ਲੋੜ ਹੈ, ਪਰ ਅਸੀਂ ਕਈ ਵਾਰੀ ਉਸਨੂੰ ਜਵਾਬ ਦੇ ਦਿੰਦੇ ਹਾਂ, ਕਿਉਂਕਿ ਸਾਨੂੰ ਲੱਗਦਾ ਹੁੰਦਾ ਹੈ ਕਿ ਇਸ ਦਾ ਤਾਂ ਇਹੀ ਕੰਮ ਹੈ। ਪਰ ਸੰਗਤ ਜੀ, ਕੀ ਪਤਾ ਉਸਨੂੰ ਸੱਚਮੁੱਚ ਲੋੜ ਹੋਵੇ। ਤੁਹਾਡੀ ਕੀਤੀ ਮਦਦ ਨਾਲ ਜੇਕਰ ਉਸਦਾ ਕੰਮ ਸਰਦਾ ਹੈ ਤਾਂ ਉਹ ਤੁਹਾਨੂੰ ਕਿੰਨੀ ਅਸੀਸ ਦੇਵੇਗਾ, ਸੋਚੋ। ਪਰ ਜੇਕਰ ਚੀਜ਼ ਹੁੰਦੇ ਹੋਏ ਵੀ, ਇਹ ਜਾਣਦੇ ਹੋਏ ਵੀ ਕਿ ਉਹ ਮਜਬੂਰ ਹੈ, ਗਰੀਬ ਹੈ, ਅਸੀਂ ਉਸਨੂੰ ਚੀਜ਼ ਨਹੀਂ ਦਿੰਦੇ, ਤਾਂ ਅਸੀਂ ਜਿੰਨੇ ਮਰਜ਼ੀ ਗੁਰਦੁਆਰਾ ਸਾਹਿਬ ਜਾ ਕੇ ਮੱਥੇ ਟੇਕ ਆਈਏ, ਮਰਜ਼ੀ ਨਿਤਨੇਮ ਕਰ ਲਈਏ, ਪਰ ਜੇਕਰ ਸਾਡੇ ਅੰਦਰ ਕਿਸੇ ਦੇ ਪ੍ਰਤੀ ਦਇਆ ਭਾਵਨਾ ਹੀ ਨਹੀਂ ਹੈ, ਤਾਂ ਸਾਡੇ ਕੀਤੇ ਪਾਠ ਤੇ ਟੇਕੇ ਮੱਥੇ ਵੀ ਕਿਸੇ ਕੰਮ ਨਹੀਂ ਆਉਂਦੇ। ਹਾਂ, ਜੇਕਰ ਤੁਹਾਨੂੰ ਲੱਗਦਾ ਹੈ ਕਿ ਸਾਹਮਣੇ ਵਾਲਾ ਬੰਦਾ ਉਹ ਚੀਜ਼ ਲੈ ਸਕਦਾ ਹੈ, ਪਰ ਫਿਰ ਵੀ ਉਹ ਜਾਣ ਬੁੱਝ ਕੇ ਤੁਹਾਡੇ ਕੋਲ ਵਾਰ-ਵਾਰ ਆਉਂਦਾ ਹੈ, ਤਾਂ ਸੰਗਤ ਜੀ ਉਹ ਗੱਲ ਅਲੱਗ ਹੈ। ਪਰ ਜੇਕਰ ਕੋਈ ਸੱਚਮੁੱਚ ਹੀ ਬਹੁਤ ਜ਼ਿਆਦਾ ਗਰੀਬ ਹੈ, ਜੇਕਰ ਤੁਸੀਂ ਉਸ ਨੂੰ ਕੋਈ ਚੀਜ਼ ਦੀ ਮਦਦ ਕਰਦੇ ਹੋ, ਤਾਂ ਇਹ ਤੁਹਾਡੇ ਘਰ ਪਰਿਵਾਰ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀਆਂ ਦੇ ਢੇਰ ਲੈ ਕੇ ਆਉਣਗੇ। ਉਹਨਾਂ ਦੀ ਦਿੱਤੀ ਦੁਆ ਕਦੇ ਖਾਲੀ ਨਹੀਂ ਜਾਂਦੀ। ਸੰਗਤ ਜੀ, ਆਓ ਉਹ ਦੋ ਪੰਗਤੀਆਂ ਜਾਣਦੇ ਹਾਂ ਕਿ ਉਹ ਕਿਹੜੀਆਂ ਦੋ ਪੰਗਤੀਆਂ ਨੇ ਜਿਨ੍ਹਾਂ ਦੇ ਜਾਪ ਨਾਲ ਘਰ ਪਰਿਵਾਰ ਵਿੱਚ ਖੁਸ਼ੀਆਂ ਆਉਂਦੀਆਂ ਨੇ। ਭਾਵ ਕਿ ਜਪਜੀ ਸਾਹਿਬ ਦੇ ਪਾਠ ਦੀਆਂ ਉਹ ਦੋ ਪੰਗਤੀਆਂ ਤੁਸੀਂ ਦਿਨ 'ਚ ਕਿਸੇ ਵੀ ਟਾਈਮ ਕਰ ਸਕਦੇ ਹੋ। ਉਹ ਪੰਗਤੀਆਂ ਨੇ: ਇਹੋ ਅੰਤ ਨਾ ਜਾਣੈ ਕੋਇ, ਬਹੁਤਾ ਕਹੀਏ ਬਹੁਤਾ ਹੋਏ। ਇਹੋ ਅੰਤ ਨਾ ਜਾਣੈ ਕੋਇ, ਬਹੁਤਾ ਕਹੀਏ ਬਹੁਤਾ ਹੋਏ। ਸੰਗਤ ਜੀ, ਇਸ ਸ਼ਬਦ ਦਾ ਜਾਪ, ਇਸ ਪੰਕਤੀ ਦਾ ਜਾਪ ਤੁਸੀਂ ਦਿਨ 'ਚ ਜਿਸ ਟਾਈਮ ਵੀ ਤੁਹਾਨੂੰ ਲੱਗਦਾ ਹੈ ਤੁਸੀਂ ਵਿਹਲੇ ਹੋ, ਤੁਸੀਂ ਆਪਣੇ ਕਿਸੇ ਕਾਰੋਬਾਰ 'ਚ ਹੋ, ਤੁਸੀਂ 2 ਮਿੰਟ ਵਿਹਲੇ ਹੋ, 5 ਮਿੰਟ ਵਿਹਲੇ ਹੋ, ਤਾਂ ਤੁਸੀਂ ਇਸ ਸ਼ਬਦ ਦਾ ਜਾਪ ਜ਼ਰੂਰ ਕਰਨਾ ਜੀ। ਵਾਹਿਗੁਰੂ ਕਿਰਪਾ ਸਦਕਾ ਤੁਹਾਡੇ ਘਰ ਪਰਿਵਾਰ ਵਿੱਚ ਬਹੁਤ ਹੀ ਜ਼ਿਆਦਾ ਤਰੱਕੀ ਦੀਆਂ ਲਹਿਰਾਂ ਆਉਣਗੀਆਂ ਅਤੇ ਘਰ ਪਰਿਵਾਰ ਵਿਹੜਾ ਖੁਸ਼ੀਆਂ ਨਾਲ ਭਰਿਆ ਰਹੇਗਾ। ਆਸ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ ਜੀ, ਤਾਂ ਜੋ ਅੱਗੇ ਤੋਂ ਸਾਨੂੰ ਹੋਰ ਜ਼ਿਆਦਾ ਮੋਟੀਵੇਸ਼ਨ ਮਿਲੇ ਤੁਹਾਡੇ ਨਾਲ ਇਸ ਤਰ੍ਹਾਂ ਗੱਲਾਂ ਸਾਂਝੀਆਂ ਕਰਨ 'ਚ। ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।